ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਜੀ ਭਾਰਤੀ ਜਨ ਏਕਤਾ ਆਜ਼ਾਦ ਦਾ ਬਲਾਕ ਆਗੂ ਤੇ ਪਿੰਡ ਇਕਾਈ ਦਾ ਵੀ ਆਗੂ ਆ ਮੈਂ, ਬਡਰੁੱਖਾਂ, ਸਿੰਦਰ ਸਿੰਘ ਬਡਰੁੱਖਾਂ ਜੀ।
ਸਿੰਦਰ ਜੀ, ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਤੁਹਾਡੇ ਵੱਲੋਂ ਅੱਜ ਕੀਤੀ ਜਾ ਰਹੀ ਹੈ?
ਬਾਈ ਜੀ, ਇਹ ਕਾਰਵਾਈ ਤਾਂ ਜੀ ਮ- ਕਿਸਾਨ ਮਜ਼ਦੂਰ ਮੋਰਚੇ ਦਾ ਫੈਸਲਾ ਹੈ। ਇਹ ਫੈਸਲਾ ਜਥੇਬੰਦੀਆਂ ਨੇ ਵਿਚਾਰ ਕੇ ਮੀਟਿੰਗਾਂ ਦੇ ਵਿੱਚ ਸਾਡੇ ਤੱਕ ਥੱਲੇ ਤੱਕ ਲਾਗੂ ਕਰਵਾਉਣ ਲਈ ਮੀਟਿੰਗਾਂ ਦੇ ਵਿੱਚ ਇਹ ਲਾਗੂ ਕਰਵਾਏ ਗਏ ਨੇ ਤੇ ਸਾਨੂੰ ਜਥੇਬੰਦੀ ਆਗੂਆਂ ਦੇ ਸਾਡੇ ਮ- ਫੋਨ ਆਏ ਨੇ ਸਾਰੇ ਪਿੰਡਾਂ ਚੋਂ ਵੀ ਭਰਾਵੋ, ਪਿੰਡਾਂ ਦੇ ਵਿੱਚ ਆਪੋ ਆਪਣੇ ਮੀਟਰ ਪੱਟੋ। ਜਿਹੜੇ ਪ੍ਰੀਪੇਡ ਮੀਟਰ ਲਾਏ ਨੇ ਸਰਕਾਰ ਨੇ, ਇਹ ਅੰਬਾਨੀ ਅਡਾਨੀ ਦੇ ਮੀਟਰ ਨੇ, ਪ੍ਰਾਈਵੇਟ ਕੰਪਨੀਆਂ ਦੇ ਨੇ। ਆਪਣਾ ਇਹ ਮੀਟਰਾਂ ਨਾਲ ਨਹੀਂ ਲੋਟ ਆਉਣਾ, ਕਿਉਂਕਿ ਜਿਹੜੇ ਇਹ ਆਮ ਘਰਾਂ ਦੇ ਵਿੱਚ ਮੀਟਰ ਲੱਗੇ ਹੋਏ ਨੇ ਆਪਣੇ, ਇਹ ਜਦੋਂ ਇਹਨਾਂ ਨੇ ਪ੍ਰਾਈਵੇਟ ਕਰਤਾ, ਇਹਦੇ ਵਿੱਚ ਚਿਪ ਸਿਮ ਪੈਂਦਾ ਏਅਰਟੈਲ ਕੰਪਨੀ ਦਾ। ਇਹ ਸਿਮ ਪਾ ਕੇ ਆਪਾਂ ਜੇ ਮੋਬਾਈਲ ਦਾ ਰੀਚਾਰਜ ਖਤਮ ਹੋ ਜਾਂਦਾ, ਰਾਤ ਨੂੰ ਬਾਰਾਂ ਵਜੇ ਬੰਦ ਹੋ ਜਾਂਦਾ, ਉਸੇ ਤਰ੍ਹਾਂ ਇਹ ਲਾਈਟ ਨੇ ਵੀ ਬ- ਬੰਦ ਹੋ ਜਾਣਾ।
ਕਿੰਨੇ ਪਿੰਡਾਂ 'ਚ ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਅੱਜ ਸਾਡੇ ਸਤਾਈ ਅਠਾਈ ਪਿੰਡ ਨੇ ਬਲਾਕ ਦੀ, ਸਾਰਿਆਂ ਤਕਰੀਬਨ ਇਹ ਚੱਲ ਰਹੀ ਹੈ ਤੇ ਬਾਕੀ ਕੱਲ੍ਹ ਤੱਕ ਸਾਡੇ ਸਾਰੇ ਪਿੰਡ ਕਲੀਅਰ ਹੋ ਜਾਣਗੇ, ਜਿੰਨੇ ਵੀ ਸਾਡਾ ਦੋ ਢਾਈ ਸੌ ਪਿੰਡ ਜਥੇਬੰਦੀ ਦੇ ਵਿੱਚ ਚੱਲਦਾ।
ਹੁਣ ਤੱਕ ਕਿੰਨੇ ਕੁ ਮੀਟਰ ਪੱਟ
ਸੱਤ ਅੱਠ ਜ਼ਿਲ੍ਹੇ ਚੱਲਦੇ ਨੇ ਸਾਡੇ ਦੇ ਜਥੇਬੰਦੀ ਦੇ ਵਿੱਚ।
ਕਿੰਨੇ ਮੀਟਰ ਪੱਟ ਚੁੱਕੇ ਹੁਣ ਤੱਕ?
ਅੱਜ ਤਾਂ ਹੀ ਹਜ਼ਾਰ ਉਰੋਂ ਦੋ ਪੱਟੇ ਨੇ ਜੀ, ਬਾਕੀ ਦੋ ਤਿੰਨ ਉਧਰੋਂ ਹੋਰ ਪੱਟੇ ਪਏ ਨੇ। ਬਾਕੀ ਪੱਚੀ ਤੀਹ ਮੀਟਰਾਂ ਦਾ ਅੱਜ ਦਾ ਟਾਰਗੇਟ ਹੈ ਜਿਹੜਾ ਸਾਡਾ।
ਦੂਸਰੇ ਪਿੰਡਾਂ 'ਚ ਵੀ ਪੱਟੇ ਗਏ ਨੇ?
ਦੂਸਰੇ ਪਿੰਡਾਂ ਸੁਨੇਹੇ ਲੱਗੇ ਹੋਏ ਨੇ ਜੀ, ਬਾਕੀ ਲੱਗੇ ਹੋਏ ਨੇ ਸਾਡੇ ਆਗੂ ਪਿੰਡਾਂ ਦੇ ਕਮੇਟੀਆਂ ਦੇ, ਤੇ ਉਹਦੇ ਕਰਕੇ ਅਸੀਂ ਜਿੰਨਾ ਕੁ ਹੋ ਸਕੇ ਅਸੀਂ ਕਰ ਰਹੇ ਹਾਂ ਆਪਦੇ ਵੱਲੋਂ ਵੱਧ ਵੱਧ।
ਇਹ ਕਿੱਥੇ ਲੈ ਕੇ ਜਾਓਗੇ ਮੀਟਰ ਫਿਰ?
ਇਹੀ ਸਾਡੇ ਉਰੇ ਸਬ ਡਿਵੀਜ਼ਨ ਐਸਡੀਓ ਬਡਰੁੱਖਾਂ ਵਹਿੰਦੇ ਨੇਗੇ। ਅਸੀਂ ਕੱਲ੍ਹ ਨੂੰ ਜਦੋਂ ਜਿੰਨੇ ਮੀਟਰ ਇਕੱਠੇ ਹੋ ਕੇ ਲਿਸਟ ਬਣਾ ਕੇ ਉਹਨਾਂ ਨੂੰ ਅਸੀਂ ਜਮ੍ਹਾਂ ਕਰਵਾ ਕੇ ਆਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੋਰ ਵਿਰੋਧ ਕਰਾਂਗੇ।
ਜੇ ਬਿਜਲੀ ਵਿਭਾਗ ਕਾਰਵਾਈ ਕਰਦਾ ਮੀਟਰ ਪੱਟਣ ਤੇ ਤੁਹਾਡੇ ਦੇ ਉੱਪਰ ਜਾਂ ਜਿਹੜੇ ਪਿੰਡ ਦਾ ਮੀਟਰ ਪੱਟਿਆ ਉਹਦੇ ਉੱਪਰ?
ਜੇ ਉਹ ਉਹ ਜਥੇਬੰਦੀ ਦੀ ਜ਼ਿੰਮੇ ਮੋਰਚੇ ਦੀ ਜ਼ਿੰਮੇਵਾਰੀ ਹੋਊਗੀ, ਜਿਵੇਂ ਮੋਰਚਾ ਕਹੂਗਾ ਉਵੇਂ ਅਸੀਂ ਨਿਬੜ ਲਾਂਗੇ। ਜੇ ਸਰਕਾਰ ਧੱਕੇ ਤੇ ਆਉਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦਾ ਵਿਰੋਧ ਡਟਵਾਂ ਕਰਾਂਗੇ। ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਵੀ ਇਹ ਲਹਿਰ ਚਲਾਈ ਗਈ ਹੈ ਪਿੰਡਾਂ ਦੇ ਵਿੱਚ, ਤੇ ਅਸੀਂ ਇਸ ਤਰ੍ਹਾਂ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜੇ ਦਸ ਰੁਪਏ ਯੂਨਿਟ ਹੋ ਗਈ, ਕਿਸੇ ਗਰੀਬ ਪਰਿਵਾਰ ਤੋਂ ਲਾਈਟ ਲਈ ਨਹੀਂ ਜਾਣੀ। ਜਿਹੜੀਆਂ ਸਾਡੇ ਘਰਾਂ ਦੀਆਂ ਮੁੱਖ ਲੋੜਾਂ ਲਾਈਟ ਹੈਗੀ, ਇਹਦੇ ਬਿਨਾਂ ਸਾਡੇ ਘਰਾਂ ਦੇ ਵਿੱਚ ਸਰਦਾ ਨਹੀਂ। ਜੇ ਇੱਕ ਘੰਟਾ ਲਾਈਟ ਵਗ ਜੇ ਤਾਂ ਹਨੇਰ ਪੈ ਜਾਂਦਾ। ਪਰ ਅਸੀਂ ਕਿਸੇ ਪਰਿਵਾਰ ਨੂੰ ਇਹ ਵੀ ਕਹਿੰਦੇ ਹਨੇਰੇ 'ਚ ਵੀ ਨਹੀਂ ਬੈਠਣ ਦੇਣਾ। ਅਸੀਂ ਚੁੱਪ ਕਰਕੇ ਸਾਰਿਆਂ ਦੇ ਜੋੜ ਸਿੱਧੇ ਕਰਕੇ ਲਾਤੇ। ਜੇ ਕੋਈ ਸਰਕਾਰ ਕਿਸੇ ਹਮਲੇ ਤੇ ਆਉਂਦੀ ਹੈ ਤਾਂ ਅਸੀਂ ਉਹਦਾ ਡਟਵਾਂ ਵਿਰੋਧ ਕਰਾਂਗੇ।
ਠੀਕ।